ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਿਹੜੀ ਕਣਕ ਹੈ ਉਸ ਨੂੰ ਕਿੰਨੀ ਜ਼ਿਆਦਾ ਅੱਗ ਜਿਹੜੀ ਲੱਗ ਚੁੱਕੀ ਹੈ ਤੇ ਅੱਗ ਵੱਧਦੀ ਜਾ ਰਹੀ ਹੈ। ਹਾਲਾਂਕਿ ਹੌਰਨ ਸੁਣਾਈ ਦੇ ਰਹੇ ਨੇ ਵੀ ਜਿਹੜੇ ਹੌਰਨ ਸੁਣਾਈ ਦੇ ਰਹੇ ਨੇ ਕਿ ਤੁਸੀਂ ਦੇਖ ਸਕਦੇ ਹੋ ਵੀ ਪਿਛਲੇ ਪਾਸੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਟੋਬਾ ਹੈ ਪਾਣੀ ਵੀਰੇ ਕਿ ਪਾਣੀ ਹੈ।
ਬਹੁਤ ਜਲਦ ਜਿਹੜਾ ਅੱਗ ਤੇ ਕਾਬੂ ਪਾ ਲਿਆ ਜਾਏਗਾ। ਹਾਲਾਂਕਿ ਉਹ ਦੇਖੋ ਪਾਣੀ ਦੀਆਂ ਪੁਛਾੜਾਂ ਵੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇੱਥੇ ਕਿ ਸੈਕਟਰ ਇੱਕ ਸੌ ਪੱਚੀ ਦੇ ਵਿੱਚ ਜਿਹੜਾ ਆਪਣਾ ਗੋਪਾਲ ਸਵੀਟ ਹੈ ਰਿਸ਼ਤਾ ਹੋਟਲ ਦੇ ਨਾਲ, ਉੱਥੇ ਜਿਹੜੀ ਇੱਕ ਖੇਤਾਂ ਦੇ ਵਿੱਚ ਪਿੱਛੇ ਦੇਖ ਸਕਦੇ ਹੋ ਅੱਗ ਕਿੰਨੀ ਕੁ ਜ਼ਿਆਦਾ ਲੱਗ ਚੁੱਕੀ ਹੈ, ਕਿੰਨੀਆਂ ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਉੱਪਰ ਨਾਲ ਹੀ ਤੁਸੀਂ ਇਹ ਵੀ ਨਿਗਾਹ ਮਾਰ ਸਕਦੇ ਹੋ ਵੀ ਹਾਈ ਵੋਲਟੇਜ ਦਾ ਜਿਹੜਾ ਖੰਭਾ ਵੀ ਨਜ਼ਰ ਆ ਰਿਹਾ, ਜੋ ਕਿ ਬਿਲਕੁਲ ਹੀ ਕੁਝ ਕਦਮਾਂ ਦੀ ਦੂਰੀ ਤੇ ਹੈ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਨੌਜਵਾਨ ਜਿਹੜੇ ਆ ਉਹ ਦੇਖੋ ਤੁਸੀਂ ਖੇਤਾਂ ਦੇ ਵਿੱਚ ਅੱਗ ਬੁਝਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਗੋਪਾਲ ਸਵੀਟ ਦੇ ਬਿਲਕੁਲ ਪਿੱਛੇ ਖਰੜ ਹਾਈਵੇ ਦੇ ਬਿਲਕੁਲ ਨਾਲ ਲੱਗਦਾ ਜੋ ਏਰੀਆ, ਉਹ ਜੋ ਕਿ ਖਰੜ ਤੋਂ ਚੰਡੀਗੜ੍ਹ ਲਈ ਰੋਡ ਜਾਂਦਾ ਹੈ ਹਾਈਵੇ ਦਾ, ਉਹਦੇ ਬਿਲਕੁਲ ਉੱਤੇ ਜੋ ਗੋਪਾਲ ਸਵੀਟ ਉਹਦੇ ਬੈਕ ਸਾਈਡ ਦੀਆਂ ਤਸਵੀਰਾਂ ਨੇ। ਕਿਤਨੇ ਕਿੱਲੇ ਖਰਾਬ ਹੁਏ?
ये तो बीज जी तुम बता सकते हो ये कितने का है। मेरे यहाँ
ਇਹ ਤਾਂ ਜੀ ਘੱਟੋ ਘੱਟ ਪੰਜ ਛੇ ਕਿੱਲੇ ਹੈ ਜੀ।
पाँच छः किलो
ਇਹ ਕਿੰਨੀ ਕੁ ਦੇਰ ਪਹਿਲਾਂ ਲੱਗੀ ਹੈ?
ਇਹ ਤਾਂ ਜੀ ਹੋਣੇ ਵੀਹ ਕੁ ਮਿੰਟ ਹੀ ਹੋਏ, ਵੀਹ ਪੱਚੀ ਮਿੰਟ ਬਸ।
ਇਹ ਹੋਈ ਅੱਧਾ ਕੁ ਘੰਟਾ ਹੋ ਗਿਆ ਜੀ ਵੱਧ ਤੋਂ ਵੱਧ।
बीस पच्चीस मिनट में हमारे यहाँ तो इसे पचास
ਸਾਰਾ ਜਾਲ ਪਿਆ ਜੀ।
क्या नाम क्या आपका है?
बीघा बोले। मनोज कुमार,
किसकी जगह किसकी है?
ये लक्की बाई की जगह है।
ਕਿਤਨੇ ਕਿੱਲੇ ਹੈ ਜੀ?
हैं?
ਇਹ ਪੰਜ ਕਿੱਲੇ ਹੈ ਜੀ।
ਤੇ ਨੁਕਸਾਨ ਬਾਈ ਕਿੰਨਾ ਕੁ ਹੋ ਗਿਆ?
ਹੋਏ ਗਿਆ ਜੀ, ਆਹੀ ਰਹਿ ਗਈ ਥੋੜੀ, ਇੱਕ ਕਨਾਲ ਵੀ ਨਹੀਂ ਰਹੀ ਹੈ, ਸਾਰੀ ਜਲ ਗਈ।
दो दो लाख तो मान ही लो।
ਆ ਦੋ ਕਿਆਰੇ ਰਹਿ ਗਏ।
ਤੁਹਾਨੂੰ ਲੱਗਦਾ ਕਿ ਇਹ ਵੀ ਕਿੱਦਾਂ ਹੋਇਆ ਹੋਊਗਾ?
मैं तो नौकरी हूँ इनका, नहीं रहता हूँ कांटे पर।
ਇਹ ਜੀ ਕਿਸੇ ਨੇ ਬੀੜੀ ਬੂੜੀ ਪੀ ਕੇ ਅੱਗ ਲਾਈ ਹੈ ਜੀ, ਇਹੀ ਰੌਲਾ ਚੱਲ ਰਿਹਾ। ਉਹ ਪਰਲੇ ਪਾਸੇ ਸ਼ਰਾਬੀ ਬੈਠਦੇ ਉੱਧਰ ਠੇਕੇ ਠੁੱਕੇ ਆ, ਬਾ ਉੱਧਰ ਕੋਈ ਆਇਆ ਹੋਣਾ ਮੂਤਣ ਮਾਤਣ,
ਤੇ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਕਿੰਨੀ ਕੁ ਦੇਰ ਬਾਅਦ ਆ ਗਈ ਸੀ?
ਇਹ ਲੇਟ ਆਈ ਹੈ ਜੀ।
ਥੋੜੀ ਲੇਟ ਆਈ ਹੈ ਜੀ।
ਕਿੰਨੀ ਕੁ ਦੇਰ ਬਾਅਦ ਆ ਗਈ
ਇੰਨੇ ਤਾਂ ਬੰਦਿਆਂ ਨੇ ਭਜੋਲੀ ਤੀ ਅੱਗ, ਇਹ ਲਾ ਲਓ ਪੰਜ ਕੁ ਮਿੰਟੇ ਹੋਏ ਇਹਨੂੰ ਆਏ ਨੂੰ,
ये तो घंटा भर बाद आई है वैसे देखा जाए तो।
ਹੈ?
ਪੰਜ ਪੰਜ ਸੱਤ ਮਿੰਟੇ ਹੋਏ ਇਹਨੂੰ ਆਏ ਨੂੰ।
हैं?
ਫਾਇਰ ਬ੍ਰਿਗੇਡ ਜਿਹੜੀ ਆ ਰਹੀ ਹੈ ਜੀ, ਇੱਕ ਘੰਟੇ ਬਾਅਦ ਆ ਰਹੀ ਹੈ ਦੂਜੀ ਗੱਡੀ ਜੀ। ਆ ਇੱਥੇ ਦੇਖੋ, ਜਿਨ੍ਹਾਂ ਨੂੰ ਆਪਾਂ ਪਹਿਲਾਂ ਹੀ ਜਿਨ੍ਹਾਂ ਨੂੰ ਆਪਾਂ ਪਹਿਲਾਂ ਹੀ ਫਾਇਰ ਬ੍ਰਿਗੇਡ ਵਾਲੀ ਜਿਹੜੀ ਪਹਿਲੀ ਗੱਡੀ ਨੇ ਇਨਫੋਰਮੇਸ਼ਨ ਦੇ ਚੁੱਕੀ ਹੈ ਕਿ ਅੱਗ ਬੁਝ ਚੁੱਕੀ ਹੈ, ਆਉਣ ਦੀ ਲੋੜ ਨਹੀਂ।
ਹੁਣ ਕਿਆ ਕਰਨਾ ਸਾਰਾ?
ਫੇਰ ਹੁਣ ਬਾਅਦ ਚ ਇੱਥੇ ਪਹੁੰਚ ਕੇ ਕਿ ਆਪਣੀ ਡਿਊਟੀ ਦਿਖਾ ਰਹੇ ਆ ਕਿ ਵੀ ਅਸੀਂ ਠੀਕ ਹੈ ਜੀ।
ਹੁਣ ਕੀ ਕਿਆ ਕਰਨਾ ਹੈ, ਕਿਆ ਕਰਨਾ ਹੈ, ਅਸੀਂ ਡਿਊਟੀ ਤੇ ਉਹ ਆ।
ਜਿਹੜਾ ਕਿ ਜਿਹੜਾ ਨੁਕਸਾਨ ਹੋ ਚੁੱਕਿਆ, ਜਿਹੜਾ ਕਿਸਾਨ ਦਾ ਨੁਕਸਾਨ ਹੋ ਚੁੱਕਿਆ, ਉਸ ਦਾ ਤਾਂ ਹੁਣ ਕੋਈ ਉਹਦਾ ਹੱਲ ਨਹੀਂ ਹੈਗਾ।
ਇਹ ਡੇਢ ਘੰਟੇ ਬਾਅਦ ਆ ਰਹੀ ਹੈ ਦੂਈ ਫਾਇਰ ਬ੍ਰਿਗੇਡ।
ਗੌਰਮੈਂਟ ਨੇ ਆਪਣੇ ਪੱਲਾ ਝਾੜ ਲੈਣਾ ਕਿ ਠੀਕ ਹੈ ਜੀ, ਅਸੀਂ ਕੁਝ ਨਹੀਂ ਕਰ ਸਕਦੇ।
ਸੋ ਤੁਹਾਨੂੰ ਦੂਸਰੀ ਵੀ ਗੱਡੀ ਦਿਖਾ ਰਿਹਾ ਜਿਹੜੀ ਕਿ ਹਲੇ ਖੇਤਾਂ ਤੋਂ ਥੋੜੀ ਦੂਰ ਹੀ ਨਜ਼ਰ ਆ ਰਹੀ ਹੈ ਤੇ ਕਹਿੰਦੇ ਵੀ ਇਸ ਗੱਡੀ ਦਾ ਹੁਣ ਕੀ ਕਰਾਉਣਾ, ਜਿਹੜੀ ਕਿ ਭਾਣਾ ਬੀਤ ਚੁੱਕਿਆ। ਤੇ ਫਾਇਰ ਬ੍ਰਿਗੇਡ ਵਾਲਿਆਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਵੀ ਅਸੀਂ ਦਸ ਪੰਦਰਾਂ ਮਿੰਟ ਦੇ ਵਿੱਚ ਹੀ ਇੱਥੇ ਗੱਡੀ ਲੈ ਕੇ ਪਹੁੰਚ ਗਏ ਸੀ। ਆਖਿਰਕਾਰ ਦੂਸਰੀ ਗੱਡੀ ਹੁਣ ਅੱਗ ਬੁਝਣ ਤੋਂ ਬਾਅਦ ਆ ਰਹੀ ਹੈ, ਉਹ ਵੀ ਦੇਖ ਰਹੇ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਕਿ ਗੱਡੀ ਹਲੇ ਪਿੱਛੇ ਹੀ ਖੜੀ ਨਜ਼ਰ ਆ ਰਹੀ ਹੈ।
ਪਿੰਡ ਵਾਲੇ ਕਹਿ ਰਹੇ ਆ, ਨਾਲ ਜਿਨ੍ਹਾਂ ਦੀ ਜ਼ਮੀਨ ਦਾ ਨੁਕਸਾਨ ਹੋਇਆ ਕਣਕ ਦਾ, ਉਹ ਵੀ ਕਹਿ ਰਹੇ ਆ ਵੀ ਗੱਡੀ ਬਹੁਤ ਜਿਹੜੀ ਘੰਟੇ ਬਾਅਦ ਪਹੁੰਚੀ।
ਨਹੀਂ ਸਰ, ਇਹ ਤਾਂ ਗਲਤ ਗੱਲ ਹੈ। ਇੱਥੇ ਜਾਮ 'ਚ ਫਸੇ K F C ਕੋਲ ਆ ਕੇ ਜੀ ਆਪਾਂ।
ਤੁਹਾਨੂੰ ਕੀ ਲੱਗਦਾ ਕਿੰਨੀ ਕੁ ਦੇਰ ਚ ਆ ਗਏ ਤੁਸੀਂ?
ਅਸੀਂ ਰੋਂਗ ਸਾਈਡ ਜਾ ਕੇ ਸ਼ਿਵ ਪੰਦਰਾਂ ਮਿੰਟ ਮਸੋਂ ਲੱਗੇ ਹੋਣਗੇ ਜੀ ਵੱਧ ਤੋਂ ਵੱਧ।
ਕਿੰਨੀ ਕੁ ਦੇਰ ਚ ਆ ਗਏ?
ਟਾਈਮ ਨੋਟ ਕਰ ਲਵੇ, ਛੇ।
ਚਾਲੀ ਮਿੰਟ ਹੋ ਗਏ ਜੀ, ਇੱਥੇ ਫੋਨ ਦੀ ਰਿਕਾਰਡਿੰਗ ਦਿਖਾ ਦਿੰਦੇ ਆ ਜੀ, ਚਾਲੀ ਮਿੰਟ ਤੇ ਵੱਧ ਹੋ ਗਿਆ। ਉੱਪਰ ਤੇ ਕਹਿ ਰਿਹਾ ਕਿ ਇਹ ਸਰਕਾਰ ਨੂੰ ਪਤਾ ਨੰਬਰ ਦਾ, ਇਹ ਐ ਉੱਪਰ ਦੇ ਉਹ ਗੱਲਾਂ ਕਰ ਰਹੇ ਆ, ਐਂ ਬੋਲ ਰਹੇ ਆ ਕਿ ਸਰਕਾਰ ਨੂੰ ਪਤਾ ਨੰਬਰ ਦਾ ਇੱਕ ਸੌ ਇੱਕ ਦਾ। ਇਹ ਸਰਕਾਰੀ ਮੁਲਾਜ਼ਮ ਨਹੀਂ ਹੈਗੇ ਇਹ।
ਇੱਕ ਸੌ ਇੱਕ ਨੰਬਰ ਚਾਲੂ ਕਿਉਂ ਨਹੀਂ ਹੈਗਾ ਬਾਈ?
ਬਾਈ ਜੀ, ਤੂੰ ਕਿਹਾ ਨਹੀਂ ਕਿ ਇੱਕ ਸੌ ਯਾਰ ਹੁਣ ਜਿਹੜਾ
ਇਹਦੇ ਪਰ ਲੱਗਿਆ ਹੋਇਆ ਨੰਬਰ ਜਿਹੜਾ ਸਾਡਾ ਯਾਰ।
ਨਹੀਂ, ਇਹ ਥੋੜੀ ਬਾਈ, ਮੋਬਾਈਲਾਂ ਦੇ ਨੰਬਰ ਥੋੜੀ ਲੋਕਾਂ ਨੂੰ ਯਾਦ ਰਹਿਣੇ ਆ।
ਆਨਲਾਈਨ ਅਗਲਾ ਕਰਦਾ ਹੁਣ ਹੁਣ ਤੁਹਾਡਾ ਉੱਥੇ ਜਾ ਕੇ ਥੋੜਾ ਕਰਨਾ।
ਇੱਕ ਸੌ ਇੱਕ ਨੰਬਰ ਯਾਦ ਹੈ ਸਾਰਿਆਂ ਨੂੰ ਯਾਰ।
ਇਹ ਕਹਿ ਰਹੇ ਆ ਵੀ ਘੰਟਾ ਹੀ ਲੱਗ ਗਿਆ ਤੁਹਾਨੂੰ ਆਉਣ ਨੂੰ, ਕੋਈ ਏਦਾਂ ਦੀ ਗੱਲ?
ਨਹੀਂ ਨਹੀਂ, ਕੋਈ ਟਾਈਮ ਨਹੀਂ ਲੱਗਿਆ। ਜਦੋਂ ਸੱਤ ਵੱਜ ਕੇ ਛੇ ਮਿੰਟ 'ਤੇ ਸਾਨੂੰ ਸੂਚਨਾ ਆਈ ਹੈ ਜੀ।
ਕਿ ਹਾਂਜੀ,
ਸੂਚਨਾ ਤੋਂ ਬਾਅਦ ਅਸੀਂ ਤੁਰੰਤ ਫਾਇਰ ਬ੍ਰਿਗੇਡ ਗੱਡੀ ਕੱਢਤੀ ਅਤੇ ਇੱਥੇ ਜਾਮ ਲੱਗਿਆ ਹੋਇਆ ਸੀ ਆਪਣਾ ਕੇ ਐਫ ਸੀ ਦੇ ਕੋਲੇ।
ਕਿੰਨੀਆਂ ਗੱਡੀਆਂ ਆ ਚੁੱਕੀਆਂ? ਨਹੀਂ, ਸੱਤ ਛੇ ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਾਲ ਆਈ, ਕਿੰਨੀ ਦੇਰ ਚ ਪਹੁੰਚ ਗਏ?
ਹੋਰ ਅਸੀਂ ਬ- ਬਸ ਤੁਸੀਂ ਲਗਾ ਲਓ ਦਸ ਪੰਦਰਾਂ ਮਿੰਟ।
ਠੀਕ ਹੈ।
ਹਾਂਜੀ।
ਸੋ ਇੱਕ ਪਾਸੇ ਫਾਇਰ ਬ੍ਰਿਗੇਡ ਵੀ ਕਹਿ ਰਹੇ ਆ ਵੀ ਜਿਹੜਾ ਅਸੀਂ ਸੱਤ ਵੱਜ ਕੇ ਛੇ ਮਿੰਟ ਤੇ ਕਾਲ ਆਈ ਹੈ ਤੇ ਅਸੀਂ ਤੇ ਜਿਹੜਾ ਇੱਥੇ ਪਹੁੰਚ ਗਏ ਸੀਗੇ ਦਸ ਪੰਦਰਾਂ ਮਿੰਟ ਵਿੱਚ। ਆਖਿਰਕਾਰ ਜਿਹੜੇ ਜ਼ਿਮੀਂਦਾਰ ਭਰਾ ਜਿਨ੍ਹਾਂ ਦੀ ਇਹ ਜ਼ਮੀਨ ਸ- ਦੇ ਵਿੱਚ ਕਣਕ ਖੜੀ ਸੀ ਚੌਦਾਂ ਪੰਦਰਾਂ ਕਿੱਲੇ, ਉਹਦੇ ਚੋਂ ਕਹਿਣ ਦਾ ਮਤਲਬ ਵੀ ਚੌ ਲਗਭਗ ਚੌਦਾਂ ਕਿੱਲੇ ਜਿਹੜੇ ਸੜ ਕੇ ਸੁਆਹ ਹੋ ਚੁੱਕੇ ਨੇ।